ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਬੈਲਾਡੋਨੀਆ, ਰਾਤ ਇੱਥੇ ਰਹੇ ਸੀ ਅਤੇ ਅੱਜ ਆਪਾਂ ਇੱਥੋਂ ਚੱਲ ਕੇ ਜਾਣਾ ਬਾਰਡਰ ਵਿਲੇਜ, ਪੰਜ ਸੌ ਤੀਹ ਕਿਲੋਮੀਟਰ ਆ ਅਤੇ ਸਾਢੇ ਕੁ ਪੰਜ ਘੰਟੇ ਲੱਗਣੇ ਆ ਡਰਾਈਵ ਦੇ ਇੱਥੋਂ। ਹੁਣ ਆਪਾਂ ਪਹਿਲਾਂ ਖਾਣੇ ਪੀਂਦੇ ਹਾਂ, ਟੈਂਟ ਵਗੈਰਾ ਆਪਾਂ ਆਪਣਾ ਇਕੱਠਾ ਕਰ ਲਿਆ ਅਤੇ ਇੱਥੋਂ ਕੌਫੀ ਚਾਹ ਪਾਣੀ ਪੀ ਕੇ ਫਿਰ ਆਪਾਂ ਇੱਥੋਂ ਨਿਕਲਾਂਗੇ। ਬਸ ਆਪਾਂ ਇੱਥੋਂ ਕਾਰ 'ਚ ਤੇਲ ਪਾਉਣਾ ਅਤੇ ਇੱਕ ਚੱਕਣੀ ਆ ਆਈਸ ਆਪਣੀ ਐਸਕੀ ਦੇ ਲਈ, ਬਾਕੀ ਕੰਮ ਰੈਡੀ ਆ। ਫਿਰ ਰਾਹ ਦੇ ਵਿੱਚ ਬਣਾਉਂਦੇ ਜਾਵਾਂਗੇ ਵੀਡੀਓ। ਬਾਕੀ ਤਾਂ ਜੇ ਟਰੈਵਲ ਟਾਈਮ ਹੀ ਆ ਜ਼ਿਆਦਾ। ਯੂਕਲਾ ਦੇ ਵਿੱਚ ਮੈਂ ਦੇਖਿਆ ਸੀ, ਦੇਖਣ ਨੂੰ ਹੈਗਾ ਕੁਛ ਥੋੜ੍ਹਾ ਬਹੁਤ, ਉਹ ਦੇਖਾਂਗੇ ਜਾ ਕੇ। ਅਤੇ ਰਹੀ ਗੱਲ ਫਿਊਲ ਦੀ, ਫਿਊਲ ਪ੍ਰਾਈਸ ਵਾਲਾ ਤਾਂ ਚੀਕਾਂ ਵਾਲਾ ਕੰਮ ਹੀ ਆ ਇੱਥੇ, ਢਾਈ ਡਾਲਰ ਦਾ ਇੱਥੇ ਆ। ਅਤੇ ਉਹ ਮੈਂ ਇੱਕ ਨਾਲ ਕਿਸੇ ਨੇ ਟੈਂਟ ਲਾਇਆ ਸੀ, ਉਹਦੇ ਨਾਲ ਗੱਲ ਕਰਨ ਲੱਗ ਗਿਆ। ਉਹ ਕਹਿੰਦਾ ਵੀ ਇੱਥੋਂ ਹੀ ਭਰਾ ਲਾ, ਕਹਿੰਦਾ ਜਿਹੜਾ ਅਗਲੇ ਟਾਊਨ ਚੱਲੇ ਆ ਬਾਰਡਰ ਵਿਲੇਜ, ਉੱਥੇ ਤਿੰਨ ਡਾਲਰ ਦਾ ਲੀਟਰ ਆ, ਇੱਥੇ ਤਾਂ ਫਿਰ ਵੀ ਢਾਈ ਆ। ਅਤੇ ਬਾਕੀ ਹੁਣ ਚਲੋ ਖਾਣੇ ਪੀਂਦੇ ਹਾਂ, ਫਿਰ ਵੱਧਦੇ ਹਾਂ ਅੱਗੇ ਨੂੰ। ਤੇਲ ਹੈਗਾ ਢਾਈ ਡਾਲਰ ਦਾ ਲੀਟਰ। ਗੱਡੀ ਜ਼ਿਆਦਾ ਤਾਂ ਨਹੀਂ ਚੱਲੀ ਹੈਗੀ, ਜਿੱਥੋਂ ਪਹਿਲਾਂ ਤੇਲ ਪਵਾਇਆ ਸੀ ਉੱਥੋਂ ਇੱਕ ਸੌ ਨੱਬੇ ਕੁ ਕਿਲੋਮੀਟਰ ਆਇਆ, ਪਰ ਜਿੱਥੇ ਅੱਗੇ ਜਾਣਾ ਪੰਜ ਸੌ ਕਿਲੋਮੀਟਰ ਜਾਣਾ, ਤਾਂ ਕਰਕੇ ਇੱਕ ਵਾਰੀ ਟੈਂਕੀ ਫੁੱਲ ਕਰਾ ਲਈਏ। ਅਤੇ ਉੱਥੇ ਤੇਲ ਵੀ ਮਹਿੰਗਾ ਹੋਊ ਅੱਗੇ ਜਾ ਕੇ, ਤਿੰਨ ਡਾਲਰ ਦਾ ਲੀਟਰ ਆ। ਅਤੇ ਆਪਣੀ ਗੱਡੀ ਵੀ ਇੰਨੀ ਕੁ ਚੱਲਦੀ ਆ, ਕਿਉਂਕਿ ਉੱਪਰ ਸਮਾਨ ਰੱਖਿਆ ਹੋਇਆ, ਉਹਦੇ ਕਰਕੇ ਐਵਰੇਜ ਵੀ ਘੱਟ ਆ। ਲਗਭਗ ਡੇਢ ਸੌ ਕਿਲੋਮੀਟਰ ਟੈਂਕੀ ਮਗਰ ਤੋੜਤਾ। ਨੋਰਮਲੀ ਜਦੋਂ ਉੱਥੇ ਲੋਕਲ 'ਚ ਆਉਂਦੇ ਸੀ ਸੱਤ ਸੌ ਕਿਲੋਮੀਟਰ ਚੱਲ ਜਾਂਦੀ ਸੀ ਗੱਡੀ, ਸਾਢੇ ਛੇ ਸੌ ਤੋਂ ਸੱਤ ਸੌ ਦੇ ਵਿੱਚ ਵਿੱਚ। ਹੁਣ ਚੱਲਦੀ ਆ ਸਾਢੇ ਕੁ ਪੰਜ ਸੌ ਅਤੇ ਪੰਜ ਸੌ ਦੇ ਵਿੱਚ ਵਿੱਚ, ਯਾਨੀ ਕਿ ਡੇਢ ਸੌ ਦੇ ਵਾਂਗੂ ਘੱਟ ਗਈ ਐਵਰੇਜ। ਸਮਾਨ ਜ਼ਿਆਦਾ ਇੱਕ ਤਾਂ, ਇੱਕ ਉੱਪਰ ਸਮਾਨ ਪਿਆ, ਉਹਦੇ ਕਰਕੇ ਹਵਾ ਵੱਜਦੀ ਆ, ਫਿਰ ਹਵਾ ਨਾਲ ਥੋੜ੍ਹਾ ਜਿਹਾ ਜ਼ੋਰ ਵੱਧ ਲੱਗਦਾ ਗੱਡੀ ਦਾ। ਆਹ ਇਸ ਮਿਲੀ ਇੰਨੀ ਕੁ ਥੋੜ੍ਹੀ ਆ, ਮੈਨੂੰ ਲੱਗਦਾ ਇੱਕ ਪੈਕ ਹੋਰ ਲਿਆਉਣਾ ਪੈਣਾ। ਬੈਲਾਡੋਨੀਆ ਤੋਂ ਲੱਗੇ ਜੀ ਆਪਾਂ ਨਿਕਲਣ, ਟਰੱਕ ਖੜ੍ਹਿਆ ਪਾਰਕਿੰਗਾਂ ਦੇ ਵਿੱਚ, ਰੈਸਟ ਕਰਦੇ ਆ ਡਰਾਈਵਰ। ਅਤੇ ਆਹ ਕਾਰ ਖੜ੍ਹਾ ਰੱਖੀ ਆ ਬੰਦੇ ਨੇ ਟ੍ਰੇਲਰ ਦੇ ਉੱਤੇ, ਬੜੀ ਸੋਹਣੀ ਕਾਰ ਆ, ਐਂਟੀਕ ਜਿਹੀ ਲੱਗਦੀ ਆ, ਪੁਰਾਣੀ ਜਿਹੀ ਰੇਸਿੰਗ ਕਾਰ ਜੀ। ਤੋਂ ਨਿਕਲ ਕੇ ਸਾਹਮਣੇ ਆ ਗਿਆ ਆਇਰ ਹਾਈਵੇ, ਤੇ ਹੁਣ ਆਪਾਂ ਬਸ ਚੜ੍ਹਦੇ ਹਾਂ ਤੇ ਇੱਥੋਂ ਪੂਰਾ ਪੰਜ ਸੌ ਤੀਹ ਕਿਲੋਮੀਟਰ ਆਪਣਾ ਨੈਕਸਟ ਸਟਾਪ। ਵਾਹਿਗੁਰੂ।
ਆ ਸਾਹਮਣੇ ਤੁਸੀਂ ਬੋਰਡ ਦੇਖ ਰਹੇ ਹੋ, ਇਹ ਏਅਰ ਸਟ੍ਰਿਪ ਦਾ ਬੋਰਡ ਆ, ਆਰ ਈ ਡੀ ਕੀ ਲਿਖਿਆ, R F D S emergency air strip. ਇਹ ਇਸੇ ਹਾਈਵੇ ਦੇ ਉੱਤੇ ਏਅਰ ਸਟ੍ਰਿਪ ਬਣੀ ਹੋਈ ਆ, ਜਿਹੜੀ ਕਿ ਐਮਰਜੈਂਸੀ ਦੇ ਵਿੱਚ ਜੇ ਕਿਤੇ ਜਹਾਜ਼ ਲੈਂਡ ਕਰਾਉਣਾ ਪੈ ਜੇ ਤਾਂ ਇੱਥੇ ਕਰਾਉਂਦੇ ਆ। ਤੁਸੀਂ ਅੱਗੇ ਦੇਖ ਵੀ ਸਕਦੇ ਹੋ, ਇਹਨਾਂ ਨੇ ਉਨਾ ਕੁ ਏਰੀਆ ਬੜਾ ਸਾਫ਼ ਰੱਖਿਆ ਹੋਇਆ ਤੇ ਨਾਲ ਜਿਹੜੇ ਲੈਂਡਿੰਗ ਆਪਣੇ ਪੈਡ ਹੁੰਦੇ ਆ, ਜਿਵੇਂ ਪੈਡੈਸਟਰੀਅਨ ਕ੍ਰੋਸਿੰਗ ਹੁੰਦੀ ਆ, ਆ ਬਣੇ ਹੋਏ ਆ, ਤੁਸੀਂ ਇੱਥੇ ਦੇਖ ਸਕਦੇ ਹੋ ਇੱਥੋਂ। ਇਹ ਏਅਰ ਸਟ੍ਰਿਪ ਆ ਐਮਰਜੈਂਸੀ ਲਈ। ਹਾਂਜੀ, ਇਸ ਟਾਈਮ ਆਪਾਂ ਖੜ੍ਹੇ ਹਾਂ ਆਸਟ੍ਰੇਲੀਆ ਦੀ ਸਭ ਤੋਂ ਜਿੱਥੋਂ ਲੰਬੀ ਰੋਡ, ਸਿੱਧੀ ਲੰਬੀ ਰੋਡ ਆਪਾਂ ਕਹਿ ਸਕਦੇ ਹਾਂ ਸਟਾਰਟ ਹੁੰਦੀ ਆ, ਉਸ ਬੋਰਡ ਦੇ ਕੋਲ, ਤੇ ਉਹਦੇ ਬੋਰਡ ਦੇ ਉੱਤੇ ਲਿਖਿਆ ਹੋਇਆ ninety mile straight, Australia's longest straight road, ਇੱਕ ਸੌ ਛਿਆਲੀ ਪੁਆਇੰਟ ਛੇ ਕਿਲੋਮੀਟਰ। ਇਹ ਰੋਡ ਜਦੋਂ ਆਪਾਂ ਬੈਲਾਡੋਨੀਆ ਤੋਂ ਪਰਥ ਵੱਲ ਤੋਂ ਆਉਂਦੇ ਹਾਂ ਤੇ ਬੈਲਾਡੋਨੀਆ ਟੱਪਦੇ ਹਾਂ, ਉਸ ਤੋਂ ਬਾਅਦ ਸਟਾਰਟ ਹੁੰਦੀ ਆ, ਤੇ ਇਹ ਇੱਕ ਸੌ ਛਿਆਲੀ ਪੁਆਇੰਟ ਛੇ ਕਿਲੋਮੀਟਰ ਸਿੱਧੀ ਨੱਕ ਦੀ ਸੇਧ ਰੋਡ ਆ ਤੇ ਇਹਦੇ ਵਿੱਚ ਕੋਈ ਵਿੰਗਵਾਲ ਨਹੀਂ। ਤੇ ਇੱਥੇ ਲੋਕਾਂ ਨੇ ਅਲੱਗ-ਅਲੱਗ ਆਪਦੇ ਨਾਂ ਲਿਖੇ ਹੋਏ ਆ, ਜਿਹੜੀ ਜਿਹੜੀ ਤਰੀਕ ਨੂੰ ਉਹ ਗਏ। ਇਹ ਸਿੱਧੀ ਰੋਡ ਆ, ਕੋਈ ਵਿੰਗਵਾਲ ਨਹੀਂ ਇਹਦੇ ਵਿੱਚ, ਕਿਉਂਕਿ ਇੱਕ ਗੱਲ ਤੂੰ ਮੇਰੀ ਮੰਨ ਲੈ, ਪੱਲੇ ਦੇ ਨਾਲ ਬੰਨ੍ਹ ਲੈ, ਬਹੁਤੇ ਮੋੜਾਂ ਵਾਲੀ ਰਾਹ ਚੰਗੀ ਨਹੀਂ ਤੇ ਨਿੱਤ ਨਿੱਤ ਬੇਗਾਨੀ ਚਾਹ ਚੰਗੀ ਨਹੀਂ। ਹਾਂਜੀ, ਇਹ ਉਸੇ ਸੜਕ ਦਾ ਇੱਕ ਦ੍ਰਿਸ਼ ਆ ਤੇ ਜਿਹੜੀ ਸਿੱਧੀ ਜਾਂਦੀ ਆ, ਕੋਈ ਵਿੰਗਵਾਲ ਨਹੀਂ। ਜ਼ਿਆਦਾਤਰ ਇਹ ਜਦੋਂ ਆਪਾਂ ਇਹ ਵੀਡੀਓ ਬਣਾਉਂਦੇ ਆ ਸਿੱਧੀ, ਉਦੋਂ ਜ਼ਿਆਦਾ ਵਧੀਆ ਬਣਦੀ ਆ। ਜਦੋਂ ਆਪਾਂ ਚੜਾਈ ਜਿਹੀ ਚੜ੍ਹ ਕੇ ਦੁਬਾਰੇ ਰੋਡ ਉਤਰਦੇ ਆ ਨਾ, ਤਾਂ ਫਿਰ ਦੂਰ ਤੱਕ ਸੜਕ ਦਿਖਦੀ ਹੁੰਦੀ ਆ। ਉਹ ਵੀ ਕੋਸ਼ਿਸ਼ ਕਰਾਂਗੇ ਜੇ ਅੱਗੇ ਵੀਡੀਓ ਉਵੇਂ ਦੀ ਕੋਈ ਲੋਕੇਸ਼ਨ ਆਈ ਵੀ ਉੱਥੋਂ ਬਣਾਈ ਜਾਵੇ। ਇਹ ਆਪਾਂ ਦੂਜੀ ਸਾਈਡ ਆ ਗਏ ਆ, ਇੱਕ ਸੌ ਛਿਆਲੀ ਕਿਲੋਮੀਟਰ ਦਾ ਡਿਸਟੈਂਸ ਤੈਅ ਕਰਕੇ। ਇੱਕ ਸੌ ਛਿਆਲੀ ਕਿਲੋਮੀਟਰ ਸਿੱਧੀ ਰੋਡ ਸੀ, ਇੱਧਰੋਂ ਆਪਾਂ ਆਏ ਆ ਤੇ ਇੱਕ ਸੌ ਦਸ ਦਾ ਜ਼ੋਨ, ਮਿੰਟੋ ਮਿੰਟੀ ਵਾਟ ਨਿਬੜ ਜਾਂਦੀ ਆ ਜਦੋਂ ਨਾ ਕੋਈ ਮੋੜ ਤੇ ਨਾ ਕੋਈ ਟ੍ਰੈਫਿਕ। ਤੇ ਆਹ ਸਾਹਮਣੇ ਕਾਈਗੂਨਾ ਜਾਂ ਸਾਈਗੂਨਾ, ਪਤਾ ਨਹੀਂ ਕੀ ਕਹਿੰਦੇ ਇਹਨੂੰ ਟਾਊਨ ਨੂੰ, ਉਹਦਾ ਬੋਰਡ ਲੱਗਿਆ ਤੇ ਆਹ ਸਾਹਮਣੇ ਇੱਥੇ ਬੀ ਪੀ ਦਾ ਫਿਊਲ ਸਟੇਸ਼ਨ ਆ। ਹੁਣ ਆਪਾਂ ਵੱਧਦੇ ਹਾਂ ਅੱਗੇ ਬਾਰਡਰ ਟਾਊਨ ਨੂੰ। ਵਿੱਚ ਕਾਈਗੂਨਾ ਇਹ ਜਾਂ ਸਾਈਗੂਨਾ, ਪਤਾ ਨਹੀਂ। ਕਾਈਗੂਨਾ ਯੂਨੀਵਰਸ ਨਾਲ ਇਹਨਾਂ ਨੇ ਬੋਰਡ ਲਾਇਆ ਵੀ ਕਿਹੜਾ ਕਿੰਨੀ ਦੂਰ ਆ। ਪਰਥ ਤੋਂ ਰਹਿ ਗਿਆ ਇੱਕ ਹਜ਼ਾਰ ਇਕਾਨਵੇਂ ਕਿਲੋਮੀਟਰ, ਯਾਨੀ ਕਿ ਪਰਥ ਇੱਕ ਹਜ਼ਾਰ ਇਕਾਨਵੇਂ ਕਿਲੋਮੀਟਰ ਵੈਸਟ ਨੂੰ ਆ ਤੇ ਸਿਡਨੀ ਤਿੰਨ ਹਜ਼ਾਰ ਬਿਆਸੀ ਤੇ ਬਾਰਡਰ ਟਾਊਨ ਇੱਥੋਂ ਤਿੰਨ ਸੌ ਇਕਵੰਜਾ, ਜਿੱਥੇ ਆਪਾਂ ਜਾਣਾ। ਤੇ ਹੁਣ ਆਪਾਂ ਇੱਥੋਂ ਤੇਲ ਇੱਕ ਵਾਰੀ ਫੇਰ ਭਰਾ ਲਈਏ। ਆਏ ਤਾਂ ਹਜੇ ਥੋੜ੍ਹੇ ਹੀ ਆ, ਜ਼ਿਆਦਾ ਨਹੀਂ ਆਏ, ਪਰ ਚੱਲ ਇਹ ਆ ਵੀ ਆਪਾਂ ਭਰਾ ਲਈਏ। ਆਹ ਇੱਥੇ ਫਿਊਲ ਸਟੇਸ਼ਨ ਆ ਬੀ ਪੀ ਦਾ, ਇੱਥੋਂ ਤੇਲ ਪਵਾਇਆ, ਨਾਲੇ ਕੌਫੀ ਲੈਂਦੇ ਆ। Thank you, thank you very much. Morning. Good, thanks. How are you? What's the number? That one is that corner one. ਸਾਹਮਣੇ ਲਾਈਆਂ ਨੇ ਫੋਟੋਆਂ ਇੱਥੋਂ ਦੇ ਲੋਕਲ ਟਾਊਨ ਦੇ ਇਤਿਹਾਸ ਨੂੰ ਦਰਸਾਉਂਦੀਆਂ। ਸਾਹਮਣੇ ਰੈਸਟ ਰੂਮ ਤੇ ਟੇਬਲ ਪੂਲ। ਨਿਕਲ।
ਜਦੋਂ ਆਪਾਂ ਕਾਈਗੁਨਾ ਫਿਊਲ ਸਟੇਸ਼ਨ ਟੱਪ ਕੇ ਈਸਟ ਵੱਲ ਨੂੰ ਆਉਂਦੇ ਆ ਤਾਂ ਥੋੜ੍ਹੀ ਅੱਗੇ ਆ ਕੇ ਜਿਹੜਾ ਟਾਈਮ ਜ਼ੋਨ ਆ ਉਹ ਚੇਂਜ ਹੋ ਜਾਂਦਾ। ਇਸ ਟਾਈਮ ਆਪਾਂ ਆਸਟ੍ਰੇਲੀਅਨ ਜਿਹੜਾ central Australian Central Western Standard Time ਆ, ਉਹ ਜ਼ੋਨ ਦੇ ਵਿੱਚ ਆ, ਜਿਹੜਾ ਪੰਤਾਲੀ ਮਿੰਟ ਅੱਗੇ ਆ। ਆਪਣਾ ਪਰਥ ਦੇ ਟਾਈਮ ਨਾਲੋਂ ਪੰਤਾਲੀ ਮਿੰਟ ਅੱਗੇ ਆ ਤੇ ਐਡੀਲੇਡ ਨਾਲੋਂ ਪੰਤਾਲੀ ਮਿੰਟ ਪਿੱਛੇ ਆ। ਇਸ ਟਾਈਮ ਆਪਾਂ ਆਸਟ੍ਰੇਲੀਅਨ ਵੈਸਟਰਨ ਸੈਂਟਰਲ, ਇਹ ਥੋੜ੍ਹਾ ਕਨਫਿਊਜ਼ਿੰਗ ਆ, Australian Central Western Standard Time, ਇਹ ਡਿਫਰੈਂਟ ਜਿਹਾ ਟਾਈਮ ਜ਼ੋਨ ਆ। ਜਿਹੜਾ ਇਹ ਜਿਹੜਾ ਬਾਰਡਰ ਆ ਸਾਊਥ ਆਸਟ੍ਰੇਲੀਆ ਤੇ ਵੈਸਟਰਨ ਆਸਟ੍ਰੇਲੀਆ, ਉਹਦੇ ਲਈ ਇਹ ਵਰਤਦੇ ਆ ਇੱਥੇ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਜੀ ਕੋਕਲ ਕੋਕਲ ਬਿੱਡੀ। ਕੋਕਲ ਬਿੱਡੀ ਆ ਕੇ ਕੌਫੀ ਪੀਂਦੇ ਆ। ਪਿਛਲੇ ਪੰਪ ਤੇ ਖੜ੍ਹੇ ਸੀ, ਉੱਥੇ ਕੌਫੀ ਹੈ ਨਹੀਂ ਸੀ, ਉਹ ਕਹਿੰਦੇ ਸਾਡੀ ਮਸ਼ੀਨ ਖਰਾਬ ਆ, ਤੇ ਇਹਨਾਂ ਤੋਂ ਦੇਖਦੇ ਹਾਂ ਜੇ ਹੁਣ ਕੌਫੀ ਦੇਣਗੇ। ਤੇ ਡਿਸਟੈਂਸ ਆਪਣਾ ਰਹਿ ਗਿਆ ਦੋ ਸੌ ਪਚਾਸੀ ਕਿਲੋਮੀਟਰ ਤੇ ਆਪਾਂ ਆ ਗਏ ਹਾਂ ਲਗਭਗ ਦੋ ਸੌ ਪੰਤਾਲੀ, ਦੋ ਸੌ ਪੰਤਾਲੀ ਆ ਗਏ ਤੇ ਦੋ ਸੌ ਪਚਾਸੀ ਰਹਿ ਗਿਆ। ਜਦੋਂ ਇਹਨਾਂ ਸੁੰਨਿਆਂ ਰਾਹਾਂ 'ਤੇ ਟਰੈਵਲ ਕਰਦੇ ਹਾਂ ਤੇ ਹੁਣ ਤੱਕ ਮੈਨੂੰ ਲੱਗਦਾ ਪੰਜਵੀਂ ਛੇਵੀਂ ਕਾਰ ਹੋਊ ਜਿਹੜੀ ਅਸੀਂ ਐਂ ਦੇਖੀ ਆ ਖੜ੍ਹੀ। ਬਸ ਅੱਗ ਲੱਗੀ ਹੋਈ ਆ ਵੈਸੇ ਇਸ ਕਾਰ ਨੂੰ। ਬਿਨਾਂ ਅੱਗ ਲੱਗੀਆਂ ਵਾਲੀਆਂ ਵੀ ਬਹੁਤ ਖੜ੍ਹੀਆਂ ਸੀ ਰਾਹ ਦੇ ਵਿੱਚ, ਕਿਉਂਕਿ ਜੇ ਮੰਨ ਲਓ ਕਿਤੇ ਰਾਹ ਦੇ ਵਿੱਚ ਕਾਰ ਤੁਹਾਡੀ ਖਰਾਬ ਹੋ ਗਈ ਫਿਰ ਉਹ ਛੱਡ ਕੇ ਜਾਣ ਵਾਲਾ ਕੰਮ ਹੀ ਆ, ਕਿਉਂਕਿ ਇੱਥੇ ਲੈਣ ਕੋਈ ਨਹੀਂ ਆਉਂਦਾ। ਜੇ ਤੁਸੀਂ ਗੱਡੀ ਨੂੰ ਟੋਅ ਕਰਕੇ ਲੈ ਕੇ ਵੀ ਜਾਓਗੇ ਤਾਂ ਉਦੋਂ ਮਹਿੰਗੀ ਪੈ ਜਾਣੀ, ਉਹਨੂੰ ਕਾਰ ਨਹੀਂ ਹੋਣੀ। ਆਹ ਦੇਖੋ, ਇਹ ਕਾਰ ਨੂੰ ਅੱਗ ਲੱਗੀ ਹੋਈ ਆ, ਕਦੋਂ ਕੁ ਦੀ ਆ ਇੱਥੇ ਤਾਂ ਪਤਾ ਨਹੀਂ, ਪਰ ਬਹੁਤ ਖੜ੍ਹੀ ਆ, ਛੇਵੀਂ ਸੱਤਵੀਂ ਕਾਰ ਆ ਇਹ ਹੁਣ ਤੱਕ ਅਸੀਂ ਜਿਹੜੀਆਂ ਸੜਕਾਂ ਦੇ ਉੱਤੇ ਐਵੇਂ ਖੜ੍ਹੀਆਂ ਦੇਖੀਆਂ ਨੇ। ਅੱਗ ਲੱਗੀ ਹੋਣੀ ਵੈਸੇ ਆ ਵੀ ਪਿਆ ਨਾਲ ਫਾਇਰ ਐਕਸਟਿੰਗੁਇਸ਼ਰ ਜਾਂ, ਪਰ ਫਿਰ ਕਾਹਨੂੰ ਬੁਝਦੀ ਅੱਗ ਜਦੋਂ ਕੇਰਾਂ ਲੱਗ ਗਈ। ਗੱਡੀ ਕਿਹੜੀ ਆ ਇਹ ਵੀ ਨਹੀਂ ਪਤਾ ਲੱਗ ਰਿਹਾ ਵੈਸੇ ਦੇਖਣ ਨੂੰ, ਕੱਚ ਕੁੱਚ ਪਿਆ ਵਿੱਚ ਇੱਥੇ ਤਾਂ, ਕਿਉਂਕਿ ਕੋਈ ਨਹੀਂ ਹੈਗਾ ਨੇੜੇ ਤੇੜੇ, ਨਾ ਕੋਈ ਫਾਇਰ ਬ੍ਰਿਗੇਡ ਨੇ ਆਉਣਾ ਨਾ ਕਿਸੇ ਹੋਰ ਨੇ। ਉੱਤੇ ਲੋਕ ਗ੍ਰੈਫਿਟੀ ਨਾਲ ਨਾਂ ਲਿਖੇ ਪਏ ਨੇ। ਬਸ ਆਹੀ ਚੀਜ਼ ਹੈ ਇਸ ਚੀਜ਼ ਰੋਡ ਦੇ ਉੱਤੇ ਦੇਖ ਸਕਦੇ ਹੋ ਤੁਸੀਂ ਇਸ ਟਾਈਮ ਐ ਬਿਲਕੁਲ ਸੁੰਨਾ ਰੋਡ ਆ, ਕੁਛ ਨਹੀਂ ਹੈਗਾ। ਉਹ ਆ ਗਈ ਇੱਕ ਕਾਰ ਹੁਣ। ਜ਼ਿਆਦਾਤਰ ਇਸ ਸੜਕ 'ਤੇ ਜਾਂ ਕੈਰਾਵੈਨ ਜਾਂ ਟਰੱਕਾਂ ਵਾਲੇ, ਆਹ ਦੋ ਹੀ ਮਿਲਦੇ ਆ ਬਸ। ਆਹ ਦੇਖੋ, ਇੱਕ ਕਾਰ ਹੋਰ ਖੜ੍ਹੀ ਆ ਇਸ ਰਸਤੇ 'ਤੇ, ਖਰਾਬ ਹੋਈ ਹੋਣੀ ਤੇ ਬਸ ਐਵੇਂ ਕੋਈ ਛੱਡ ਗਿਆ, ਕਿਉਂਕਿ ਇੱਥੋਂ ਕਿਸੇ ਪਾਸੇ ਨੂੰ ਵੀ ਨਹੀਂ ਲਿਆ ਸਕਦਾ। ਬਸ ਉੱਪਰ ਇੱਕ ਉਹ ਲੱਗਿਆ ਹੋਇਆ ਵਹੀਕਲ ਹੈਜ਼ ਬੀਨ ਰਿਪੋਰਟਡ, ਜਿਹੜੀ ਉਹ ਹੋਊਗੀ ਲਾਈਕ ਆਪਾਂ ਕਹਿ ਦਈਏ ਇੱਥੋਂ ਦੀ ਅਥਾਰਟੀ ਕੋਈ ਨੇੜੇ ਤੇੜੇ ਦੀ, ਉਹਨਾਂ ਨੂੰ ਰਿਪੋਰਟ ਕਰਤਾ ਵੀ ਸਾਡਾ ਖਰਾਬ ਹੋ ਗਿਆ ਭਾਈ, ਅਸੀਂ ਇੱਥੇ ਹੀ ਛੱਡ ਕੇ ਚੱਲੇ ਹਾਂ।
ਪਾਣੀ ਦੀਆਂ ਬੋਤਲਾਂ ਪਈਆਂ ਨੇ, ਵਿੱਚ ਹੋਰ ਸਮਾਨ ਪਿਆ ਖਾਣ ਪੀਣ ਵਾਲਾ। ਬਸ ਐਵੇਂ ਕਾਰ ਕੋਈ ਜਦੋਂ ਖਰਾਬ ਹੋ ਜੇ ਕੋਈ ਇੱਦਾਂ ਦੀ ਕਾਰ, ਜੇ ਤਾਂ ਕੋਈ ਕਿਸੇ ਦੀ ਬਾਹਲੀ ਵਧੀਆ ਕਾਰ ਆ ਨਵੀਂ ਤਾਂ ਅਗਲਾ ਲੈ ਜਾਂਦਾ ਹੋਊ। ਜਿਵੇਂ ਹੁਣ ਇਹ ਹਿਸਾਬ ਜੇ ਦੀ ਆ, ਇਹਨੂੰ ਲਿਜਾਣ ਵੀ ਖਰਚਾ ਜ਼ਿਆਦਾ ਪੈਂਦਾ ਹੋਊ, ਤਾਂ ਅਗਲਾ ਇੱਥੇ ਹੀ ਛੱਡ ਗਿਆ, ਨੰਬਰ ਪਲੇਟਾਂ ਆਪਦੀਆਂ ਖੋਲ੍ਹ ਕੇ ਲੈ ਗਿਆ। ਆਪਾਂ ਇਸ ਟਾਈਮ ਪਹੁੰਚ ਗਏ ਜੀ ਯੂਕਲਾ ਪਾਸ ਤੇ ਬਾਰਡਰ ਡਬਲਿਊ ਏ ਤੇ ਸਾਊਥ ਆਸਟ੍ਰੇਲੀਆ ਦਾ ਬਾਰਡਰ ਇੱਥੋਂ ਦਸ ਗਿਆਰਾਂ ਕਿਲੋਮੀਟਰ ਆ ਸਾਰਾ। ਉਦੋਂ ਪਹਿਲਾਂ ਆਪਾਂ ਇੱਥੇ ਰੁਕਦੇ ਹਾਂ ਤੇ ਇੱਥੇ ਇੱਕ ਸਮੁੰਦਰ ਕਿਨਾਰੇ ਦੇ ਉੱਤੇ ਕੁਛ ਦੇਖਣ ਨੂੰ ਬਣਿਆ ਹੋਇਆ। ਪਹਿਲਾਂ ਆਪਾਂ ਉੱਥੇ ਸਰਚ ਕਰਕੇ ਦੇਖਦੇ ਹਾਂ ਵੀ ਉੱਥੇ ਜਾਇਆ ਕਿਵੇਂ ਜਾਵੇ, ਫਿਰ ਆਪਾਂ ਉੱਥੇ ਜਾ ਕੇ ਆਉਂਦੇ ਹਾਂ। ਯੂਕਲਾ ਆ ਗਏ ਤੇ ਆਪਾਂ ਹੁਣ ਦੇਖਣ ਚੱਲੇ ਹਾਂ ਟੈਲੀਗ੍ਰਾਫ ਸਟੇਸ਼ਨ। ਇੱਥੇ ਬੀਚ ਦੇ ਉੱਤੇ ਕੋਈ ਪੁਰਾਣਾ ਸਟੇਸ਼ਨ ਬਣਿਆ ਹੋਇਆ ਸੀ ਟੈਲੀਗ੍ਰਾਫ, ਉਹਨੂੰ ਦੇਖਦੇ ਹਾਂ। ਪਹਿਲਾਂ ਤਾਂ ਉਹ ਲੱਭਣਾ ਪੈਣਾ ਵੀ ਇਹਦਾ ਰਾਹ ਕਿੱਧਰ ਨੂੰ ਆ। ਬ- ਲਿਖਿਆ ਤਾਂ ਹੋਇਆ ਇਹਨਾਂ ਨੇ, ਸੜਕ ਜਿਹੀ ਬਣਾਈ ਹੋਈ ਆ, ਸਾਫ਼-ਸਾਫ਼ ਜਿਹਾ ਰਾਹ ਹੋਵੇ, ਉਹ ਜਾ ਕੇ ਦੇਖਦੇ ਹਾਂ। ਜੰਗਲਾਂ ਜਿਹਾਂ 'ਚ ਕਿਤੇ ਪੁਰਾਣੇ ਸਮੇਂ ਦੇ ਵਿੱਚ ਬਣਿਆ ਹੋਣਾ। ਇੱਕ ਤਾਂ ਉਹ ਆ ਓਲਡ ਟੈਲੀਗ੍ਰਾਫਿਕ ਸਟੇਸ਼ਨ, ਇੱਕ ਹੈਗੀ ਇੱਥੇ ਓਲਡ ਜੈਟੀ, ਉਹ ਆਪਾਂ ਦੋਨੇ ਚੀਜ਼ਾਂ ਦੇਖਦੇ ਹਾਂ ਅੱਜ। ਉਹ ਸਾਹਮਣੇ ਜਿਹੜਾ ਕੱਚਾ ਜਿਹਾ ਰਾਹ ਜਾਂਦਾ, ਉਹ ਆਪਾਂ ਨੂੰ ਲੈ ਕੇ ਜਾਊ ਬੀਚ ਕਨੀ ਨੂੰ। ਰਾਹ ਠੀਕ ਹੈ, ਇਹ ਟੂ ਵੀਲ ਡਰਾਈਵ ਕਾਰ ਜਾ ਸਕਦੀ ਹੈ ਉੱਥੇ। ਇੱਥੇ ਤਾਂ ਸੜਕ ਹੀ ਬਣੀ ਹੋਈ ਹੈ ਪ੍ਰੋਪਰ, ਅੱਗੇ ਸ਼ਾਇਦ ਕੱਚਾ ਪਾਹਾ ਜਾ। ਉਹ ਸਾਹਮਣੇ ਦਿਖ ਰਹੇ ਨੇ ਆਪਾਂ ਨੂੰ ਰੇਤੇ ਦੇ ਟਿੱਬੇ। ਆਪਾਂ ਟੈਲੀਗ੍ਰਾਫਿਕ ਸਟੇਸ਼ਨ ਤੱਕ ਜਾਵਾਂਗੇ ਕਿਉਂਕਿ ਉਦੋਂ ਅੱਗੇ ਕੱਚਾ ਜ਼ਿਆਦੇ, ਯਾਨੀ ਕਿ ਮਿੱਟੀ ਆ ਬੀਚ ਵਾਲੀ, ਉੱਥੇ ਆਪਾਂ ਆਪਦੀ ਕਾਰ ਨਹੀਂ ਲਿਜਾ ਸਕਦੇ ਕਿਉਂਕਿ ਗੜਨ ਦੇ ਚਾਂਸ ਆ। ਆਪਾਂ ਉਦੋਂ ਪਹਿਲਾਂ ਰੋਕ ਲਾਂਗੇ। ਇਹ ਜਿਹੜੀ ਸੜਕ ਯੂਕਲਾ ਸਰਵਿਸ ਸਟੇਸ਼ਨ ਜਾਂ ਆਪਾਂ ਕਹਿ ਲਈਏ ਕੈਰਾਵਨ ਪਾਰਕ ਤੋਂ ਬੀਚ ਤੱਕ ਆਉਂਦੀ ਹੈ, ਸਾਰੀ ਗ੍ਰੈਵਲ ਰੋਡ ਆ ਤੇ ਪਰ ਹਾਂ ਸੇਫ ਆ, ਕੋਈ ਵੀ ਕਾਰ ਆ ਸਕਦੀ ਆ, ਕੋਈ ਇੱਥੇ ਫੋਰ ਵੀਲ ਵਾਲਾ ਚੱਕਰ ਨਹੀਂ ਹੈਗਾ। ਹੁਣ ਆਪਾਂ ਇੱਥੇ ਜਾਂਦੇ ਹਾਂ, ਉਹ ਸਾਹਮਣੇ ਆ ਤਿੰਨ ਚਾਰ ਕਿਲੋਮੀਟਰ ਤੇ ਤੁਸੀਂ ਸਮੁੰਦਰ ਦੇਖ ਸਕਦੇ ਹੋ। ਆਪਾਂ ਟੈਲੀਗ੍ਰਾਫਿਕ ਸਟੇਸ਼ਨ ਦੇਖਣ ਆਏ ਆ ਪੁਰਾਣਾ, ਤੇ ਜਦੋਂ ਵੀ ਆਪਾਂ ਉਹ ਤੋਂ ਮੇਨ ਹਾਈਵੇ ਤੋਂ ਇੱਧਰ ਨੂੰ ਕੋਸਟ ਕਨੀ ਨੂੰ ਆ ਰਹੇ ਸੀ, ਰਾਹ ਦੇ ਵਿੱਚ ਇਹ ਲੱਗਦਾ ਸੀ ਵੀ ਯਾਰ ਸੁੰਨੇ ਜਿਹੇ ਏਰੀਏ 'ਚ ਚੱਲੇ ਹਾਂ, ਪਰ ਹਜੇ ਤੱਕ ਜਿੰਨਾ ਵੀ ਆਪਦੀ ਜਾਨ 'ਚ ਸੁੰਨੇ ਜਿਹੇ ਏਰੀਏ 'ਚ ਗਿਆ ਤੇ ਉੱਥੇ ਕਿਤੇ ਨਾ ਕਿਤੇ ਲੋਕਾਂ ਨੇ ਯਾਨੀ ਕਿ ਕੈਰਾਵੈਨ ਆਪਣੇ ਖੜ੍ਹਾਏ ਹੋਏ ਹੁੰਦੇ ਆ। ਤੇ ਜਦੋਂ ਕੋ ਉਹ ਤੋਂ ਹਾਈਵੇ ਤੋਂ ਉਤਰੇ ਸੀ, ਇਹ ਲੱਗਦਾ ਸੀ ਵੀ ਯਾਰ ਜੰਗਲੀ ਜਿਹਾ ਏਰੀਆ, ਜੰਗਲ ਜਿਹਾ ਨਹੀਂ, ਬੁਸ਼ ਜਿਹੇ ਨੇ ਆਲੇ ਦੁਆਲੇ, ਤੇ ਬੀਚ ਕਣੀ ਨੂੰ ਚੱਲੇ ਹਾਂ ਵੀ ਸ਼ਾਇਦ ਉੱਥੇ ਪਤਾ ਨਹੀਂ ਕੋਈ ਹੋਊ ਜਾਂ ਨਹੀਂ। ਪਰ ਹਜੇ ਤੱਕ ਜਿੰਨੀ ਵੀ ਥਾਵੇਂ ਆਪਾਂ ਗਏ ਆ, ਲੱਗਦਾ ਰਾਹ ਦੇ ਵਿੱਚ ਇਹ ਹੁੰਦਾ ਵੀ ਬਿਲਕੁਲ ਸੁੰਨੇ ਜਿਹੇ ਤੇ ਏਰੀਏ 'ਚ ਚੱਲੇ ਹਾਂ, ਪਰ ਜਿੱਥੇ ਵੀ ਬਾਅਦ 'ਚ ਜਾਂਦੇ ਹਾਂ ਦੇਖਦੇ ਹਾਂ ਵੀ ਇਹ ਕੈਰਾਵੈਨ ਵਾਲੇ ਵੀਰ ਭਾਈ ਬੈਠੇ ਹੀ ਹੁੰਦੇ ਆ ਹਰੇਕ ਥਾਵੇਂ।
ਤੇ ਆਹ ਜਿੰਨੇ ਵੀ ਆਪਣੇ ਕੈਰਾਵਨ ਵਾਲੇ ਹੁੰਦੇ ਆ, ਇਹ ਜ਼ਿਆਦਾ ਜ਼ਿਆਦਾਤਰ ਨਹੀਂ ਕਹਿੰਦੇ ਆਪਾਂ, ਸਾਰੇ ਹੀ ਕਹਿ ਲਓ ਵੀ ਸਾਰੇ ਬੁੜੇ ਹੀ ਹੁੰਦੇ ਆ, ਕਿਉਂਕਿ ਉਹ ਆਪਣੀ ਰਿਟਾਇਰਮੈਂਟ ਤੋਂ ਬਾਅਦ ਬਸ ਕੈਰਾਵਨ ਖਰੀਦ ਲੈਂਦੇ ਆ ਤੇ ਉਸ ਤੋਂ ਬਾਅਦ ਬਸ ਇੱਧਰ ਨੂੰ ਜੀ ਚਲੋ ਘੁੰਮਦੇ ਆ ਫਿਰ ਸਾਰਾ ਆਸਟ੍ਰੇਲੀਆ। ਇਹ ਸਾਰੇ ਰੇਤੇ ਦੇ ਟਿੱਬੇ ਜਿਹੇ ਆ ਬਣੇ ਹੋਏ ਤੇ ਇਹਨਾਂ ਦੇ ਉੱਤੇ ਇਹ ਕਈ ਫੋਰ ਬਾਈ ਫੋਰ ਅੰਦਰ ਵੀ ਵਾੜੀ ਫਿਰਦੇ ਆ। ਇਹ ਵੈਸਟਰਨ ਆਸਟ੍ਰੇਲੀਆ ਦਾ ਟੈਲੀਗ੍ਰਾਫਿਕ ਸਟੇਸ਼ਨ ਅਠਾਰਾਂ ਸੌ ਸਤੱਤਰ ਦੇ ਵਿੱਚ ਬਣਿਆ ਸੀ ਤੇ ਹੁਣ ਢਹਿ ਢੇਰੀ ਹੋ ਚੁੱਕਿਆ। ਇਹ ਬਣਾਇਆ ਇਸ ਕਰਕੇ ਸੀ ਵੀ ਜਦੋਂ ਪਹਿਲਾਂ ਡਬਲਿਊ ਏ ਸਟੇਟ ਨੇ ਕੋਈ ਵੀ ਆਪਣੀ ਦੂਜੇ ਸ਼ਹਿਰਾਂ ਨਾਲ ਗੱਲਬਾਤ ਕਰਨੀ ਹੁੰਦੀ ਸੀ ਤਾਂ ਮੈਸੇਜ ਪਹੁੰਚਾਉਣ ਨੂੰ ਮਹੀਨੇ ਹੀ ਲੱਗ ਜਾਂਦੇ ਸੀ। ਫਿਰ ਇਹਨਾਂ ਨੇ ਟੈਲੀਗ੍ਰਾਫਿਕ ਸਟੇਸ਼ਨ ਬਣਾਇਆ ਤੇ ਇੱਥੋਂ ਫਿਰ ਮੈਸੇਜ ਟਾਈਪ ਕਰਦੇ ਸੀ, ਜਿਵੇਂ ਆਪਾਂ ਮੈਸੇਜ ਭੇਜਦੇ ਹਾਂ, ਤੇ ਨਾਲ ਦੀ ਨਾਲ ਜੀ ਉੱਥੇ ਪਹੁੰਚ ਜਾਂਦਾ ਸੀ ਤੇ ਇਸ ਤੋਂ ਫਿਰ ਉਦੋਂ ਕਮਿਊਨੀਕੇਸ਼ਨ ਦਾ ਕੰਮ ਲਿਆ ਜਾਂਦਾ ਸੀ। ਪਰ ਸਮੇਂ ਦੇ ਨਾਲ ਨਾਲ ਹੁਣ ਇਹਦੀ ਕੋਈ ਲੋੜ ਨਹੀਂ ਰਹੀ ਤੇ ਢਹਿ ਢੇਰੀ ਹੋ ਗਿਆ। ਤੇ ਇੱਥੇ ਹੁਣ ਲੋਕਾਂ ਨੇ ਬਣਾਏ ਨੇ ਕੰਧਾਂ ਦੇ ਉੱਤੇ ਆਪਣੇ ਆਪਣੇ ਨਾਮ। ਤੇ ਇੱਥੇ ਜਿਹੜਾ ਟੈਲੀਗ੍ਰਾਫਿਕ ਮਾਸਟਰ ਹੁੰਦਾ ਸੀ, ਇਹੀ ਉਹਦਾ ਘਰ ਸੀ, ਇੱਥੇ ਹੀ ਉਹ ਰਹਿੰਦਾ ਸੀ। ਤੇ ਵਿੱਚ ਬਹੁਤ ਨਾਮ ਲਿਖੇ ਪਏ ਨੇ, ਲਾਈਕ ਮੈਂ ਸਾਲ ਲੱਭਣ ਦੀ ਕੋਸ਼ਿਸ਼ ਕਰ ਰਿਹਾ ਵੀ ਕਈਆਂ ਨੇ ਜਿਵੇਂ ਸਾਲ ਵੀ ਲਿਖਿਆ ਹੋਊਗਾ ਵੀ ਪੁਰਾਣੇ ਟਾਈਮਾਂ ਦੇ ਵਿੱਚ ਵੀ ਲੋਕ ਇੱਥੇ ਆਉਂਦੇ ਹੀ ਹੋਣਗੇ, ਤੇ ਮੈਂ ਉਹ ਕੋਸ਼ਿਸ਼ ਕਰ ਰਿਹਾ ਵੀ ਜੇ ਕਿਸੇ ਦੀ ਕੋਈ ਡੇਟ ਵੀ ਪਾਈ ਹੋਈ ਹੋਵੇ ਵੀ ਕਦੋਂ ਕੋਈ ਆਇਆ। ਦੋ ਹਜ਼ਾਰ ਦਾ ਹੈਗਾ ਆ, ਦੋ ਹਜ਼ਾਰ ਲਿਊਕ ਐਂਡ ਜੈਨੀ ਦੋ ਹਜ਼ਾਰ, ਕਾਲ ਐਂਡ ਰੈਗਜ਼ ਦੋ ਹਜ਼ਾਰ ਨੌ, ਦੋ ਹਜ਼ਾਰ ਸੱਤ, ਉੱਨੀ ਸੌ ਛਿਹੱਤਰ ਦਾ ਵੀ ਹੈਗਾ ਕਿਸੇ ਦਾ ਪਾਇਆ ਹੋਇਆ। ਉੱਨੀ ਸੌ ਛਿਹੱਤਰ ਦੇ ਵਿੱਚ ਇੱਥੇ ਕੋਈ ਆਇਆ ਹੋਣਾ। ਆਹ ਸੀਗਾ ਇੱਕ ਐਨਰੀਕ ਬਾਈ ਤਿੰਨ ਉੱਨੀ ਸੌ ਛਿਹੱਤਰ। ਲਓ ਜੀ, ਉਦੋਂ ਪਹਿਲਾਂ ਦਾ ਵੀ ਲੱਭ ਗਿਆ ਆਪਾਂ ਨੂੰ, ਬੀ ਸੀ ਮਾਰਸ਼ਲ ਉੱਨੀ ਸੌ ਛਿਆਹਠ, ਉੱਨੀ ਸੌ ਸਤਾਹਠ, ਯਾਨੀ ਕਿ ਸਭ ਤੋਂ ਪੁਰਾਣਾ ਹੁਣ ਤੱਕ ਮੈਨੂੰ ਉੱਨੀ ਸੌ ਛਿਆਹਠ ਲੱਭਿਆ। ਜੇ ਉੱਨੀ ਸੌ ਛਿਆਹਠ ਦੇ ਵਿੱਚ ਵੀ ਯਾਨੀ ਕਿ ਕਹਿ ਲਈਏ ਆਪਾਂ ਉਦੋਂ ਸ਼ਾਇਦ ਇਹਨਾਂ ਦੀਆਂ ਫੋਨ ਲਾਈਨਾਂ ਚੱਲ ਪਈਆਂ ਹੋਣਗੀਆਂ, ਫਿਰ ਇਹਦੀ ਲੋੜ ਨਹੀਂ ਰਹੀ ਤੇ ਉਦੋਂ ਬਾਅਦ ਢਹਿ ਢੇਰੀ ਹੋ ਗਿਆ। ਹੁਣ ਇਹੀ ਕਹਿ ਸਕਦੇ ਹਾਂ ਕਿਉਂਕਿ ਜੇ ਉੱਨੀ ਸੌ ਛਿਆਹਠ ਦੇ ਵਿੱਚ ਵੀ ਇੱਥੇ ਕੰਧਾਂ ਦੇ ਉੱਤੇ ਲਾਈਨਾਂ ਨਾਂ ਲਿਖੇ ਹੋਏ ਨੇ। ਹੈਗਾ ਮਿੱਟੀ ਜਿਹੀ ਦੀ ਆ ਘਰ ਇਹ, ਆ ਆ ਵੀ ਮਿੱਟੀ ਦੀਆਂ ਹੀ ਲੱਗਦੀਆਂ ਇੱਟਾਂ ਦੀਆਂ, ਜਿਹੜੀਆਂ ਆਹ ਇੱਟਾਂ ਦੀਆਂ ਨੇ।
ਇਹ ਮਿੱਟੀ ਨਹੀਂ ਹੈਗੀ ਲੱਗਦਾ, ਇੱਥੋਂ ਦੀ ਕੋਈ ਪੱਥਰ ਆ ਜਿਹੜਾ ਧਰਤੀ ਦੇ ਥੱਲੋਂ ਨਿਕਲਦਾ, ਉਸੇ ਨੂੰ ਕੱਟ ਵੱਢ ਕੇ ਜੇ ਬਣਾਇਆ ਲੱਗਦਾ। ਤੇ ਮੌਸਮ ਬੜਾ ਸਾਫ਼ ਅੱਜ ਉੱਪਰ, ਕੱਲ੍ਹ ਮੀਂਹ ਪੈਂਦਾ ਸੀ ਤੇ ਅੱਜ ਤਾਂ ਬੜਾ ਵਧੀਆ ਮੌਸਮ ਆ। ਇਹ ਆਪਾਂ ਟੈਲੀਗ੍ਰਾਫਿਕ ਸਟੇਸ਼ਨ ਦੇਖ ਲਿਆ, ਢਹਿ ਢੇਰੀ ਹੋ ਚੁੱਕਿਆ। ਹੁਣ ਆਪਾਂ ਇੱਥੋਂ ਚੱਲਦੇ ਹਾਂ। ਪਹਿਲਾਂ ਸਲਾਹ ਸੀ ਇੱਥੋਂ ਸਮੁੰਦਰ ਜਿਹੜਾ ਕਿਨਾਰਾ ਵੀ ਉੱਥੇ ਜਾਈਏ, ਪਰ ਆਹ ਲਗਭਗ ਇੱਥੋਂ ਇੱਕ ਕਿਲੋਮੀਟਰ ਦੀ ਵਾਕ ਆ ਤੇ ਵਾਕ ਵੀ ਸਾਰੀ ਰੇਤੇ ਵਿੱਚ ਦੀ ਆ। ਤੇ ਸਮਾਂ ਇਸ ਟਾਈਮ ਹੋ ਚੁੱਕਿਆ ਜੀ ਪੌਣੇ ਪੰਜ। ਆਪਾਂ ਅੱਗੇ ਵੀ ਜਾਣਾ, ਬਾਰਡਰ ਵਿਲੇਜ 'ਤੇ ਜਾ ਕੇ ਆਪਾਂ ਸਟੇਅ ਕਰਨੀ ਆ। ਇੱਥੋਂ ਪੰਦਰਾਂ ਕੁ ਕਿਲੋਮੀਟਰ ਆ, ਤੇ ਕਿਉਂਕਿ ਜੇ ਕਿਲੋਮੀਟਰ ਕੋਸਟ ਤੱਕ ਤੁਰ ਕੇ ਜਾਵਾਂਗੇ ਤੇ ਫਿਰ ਵਾਪਸ ਆਵਾਂਗੇ, ਸਮਾਂ ਕਾਫੀ ਹੋ ਜਾਣਾ, ਤੇ ਪਰ ਆਪਾਂ ਅੱਗੇ ਵੀ ਜਾਣਾ। ਹੁਣ ਆਪਾਂ ਦੁਬਾਰੇ ਕਾਰ ਚੱਕਦੇ ਹਾਂ ਤੇ ਬਾਰਡਰ ਵਿਲੇਜ 'ਤੇ ਪਹੁੰਚਦੇ ਹਾਂ। ਕਈ ਲੋਕ ਇੱਥੇ ਆਪਣੇ ਯੂਟ ਫੋਰ ਬਾਏ ਫੋਰ ਲਈ ਫਿਰਦੇ ਆ। ਅਸਲ 'ਚ ਜਗ੍ਹਾ ਇਹੀ ਵਧੀਆ ਫੋਰ ਬਾਏ ਫੋਰ ਲਈ। ਸਾਰਾ ਰੇਤੇ ਵਾਲਾ ਟਾਇਰ ਡੀਫਲੇਟ ਕਰਕੇ ਫਿਰ ਅੱਗੇ ਨੂੰ ਲੈ। ਇੱਥੇ ਤਾਂ ਹਜੇ ਆਹ ਕੀ ਕਹਿੰਦੇ ਹੁੰਦੇ ਆ, ਦਰਖਤ ਜੇ ਖੜ੍ਹਿਆ, ਪਰ ਜਦੋਂ ਆਹ ਜਿਹੜੀ ਚੀਜ਼ ਆ ਇੱਦੋਂ ਪਰਲੇ ਪਾਸੇ ਦੇਖਦੇ ਆ ਤਾਂ ਇਕੱਲੇ ਰੇਤੇ ਹੀ ਨੇ, ਰੇਤੇ ਦੇ ਟਿੱਬੇ ਹੀ ਨੇ, ਹੋਰ ਕੁਛ ਨਹੀਂ ਹੈਗਾ। ਤੇ ਉੱਧਰ ਨੂੰ ਲੋਕ ਆਪਦੇ ਕੈਰਾਵਨ ਇੱਥੇ ਪਾਰਕ ਕਰਕੇ ਅੱਗੇ ਲੰਘੇ ਹੋਏ ਆ। ਇਸ ਘਰ ਜਿਹਨੂੰ ਇਹਨਾਂ ਨੇ ਟੈਲੀਗ੍ਰਾਫਿਕ ਸਟੇਸ਼ਨ ਕਹਿ ਲਈਏ ਜਾਂ ਘਰ ਕਹਿ ਲਈਏ, ਉੱਨੀ ਸੌ ਬਾਹਠ ਤੱਕ ਵਰਤਿਆ। ਤਾਂ ਹੀ ਇਹਦੇ ਬਾਅਦ 'ਚ ਇੱਥੇ ਦਾ ਕੋਈ ਹੈ ਨਹੀਂ ਸੀ ਵਾਲੀ ਵਾਰਸ। ਉਦੋਂ ਬਾਅਦ ਹੀ ਜਿਹੜੀ ਆਪਾਂ ਉਹ ਤਰੀਕਾਂ ਲਿਖੀਆਂ ਸੀ ਲੋਕਾਂ ਦੀਆਂ ਕੰਧਾਂ ਦੇ ਉੱਤੇ ਲਿਖੀਆਂ ਹੋਈਆਂ, ਉਹ ਉੱਨੀ ਸੌ ਛਿਆਹਠ ਦੀ ਡੇਟ ਪਈ ਹੋਈ ਸੀ। ਫਿਰ ਉਸ ਤੋਂ ਬਾਅਦ ਕੋਈ ਇੱਥੇ ਆਇਆ ਹੋਣਾ, ਐਵੇਂ ਆਉਂਦੇ ਗਏ ਲੋਕ ਤੇ ਢਹਿ ਢੇਰੀ ਹੋ ਗਿਆ ਇਹ। ਜਦੋਂ ਵਰਤੀ ਉੱਨੀ ਸੌ ਬਾਹਠ ਤੱਕ, ਫਿਰ ਬਾਅਦ 'ਚ ਤਾਂ ਕਿਹਨੇ ਸਾਂਭ ਸੰਭਾਲ ਕਰਨੀ ਸੀ ਇਹਦੀ। ਜਿਹੜਾ ਆਪਾਂ ਟੈਲੀਗ੍ਰਾਫਿਕ ਸਟੇਸ਼ਨ ਦੇਖਣ ਕੇ ਆਏ ਹਾਂ ਉਹ ਪਹਿਲਾ ਸੀ। ਉਦੋਂ ਬਾਅਦ ਇੱਕ ਹੋਰ ਇਹਦੇ ਪੰਜਾਹ ਮੀਟਰ ਸਾਈਡ 'ਤੇ ਇੱਕ ਹੋਰ ਬਣਾਇਆ ਗਿਆ ਤੇ ਅਠਾਰਾਂ ਸੌ ਅਠਾਨਵੇਂ ਤੋਂ ਉੱਨੀ ਸੌ ਸਤਾਈ ਤੱਕ ਉਹਨੂੰ ਐਜ ਏ ਟੈਲੀਗ੍ਰਾਫਿਕ ਸਟੇਸ਼ਨ ਵਰਤਦੇ ਰਹੇ, ਤੇ ਉੱਨੀ ਸੌ ਪੰਜਾਹ ਦੇ ਵਿੱਚ ਉਹਨੂੰ ਓਵਰਨਾਈਟ ਐਕੋਮੋਡੇਸ਼ਨ ਦੇ ਵਿੱਚ ਚੇਂਜ ਕਰਤਾ ਸੀ, ਉਦੋਂ ਵਰਤਦੇ ਰਹੇ। ਤੇ ਜਿਹੜਾ ਰੋਏ ਐਂਡ ਡੋਰੀ ਸੀ, ਉਹਨਾਂ ਨੇ ਉੱਨੀ ਸੌ ਉਣੰਜਾ ਦੇ ਵਿੱਚ ਇੱਥੇ ਕੋਈ ਜਗ੍ਹਾ ਆਪਣੀ ਚਾਰ ਏਕੜ ਜਗ੍ਹਾ ਖਰੀਦੀ, ਤੇ ਫਿਰ ਜਿਹੜਾ ਇਹ ਟੈਲੀਗ੍ਰਾਫਿਕ ਸਟੇਸ਼ਨ ਸੀ ਉਹਨਾਂ ਦਾ ਫੈਮਿਲੀ ਹੋਮ ਰਿਹਾ ਫਿਰ ਅੰਟਿਲ ਉੱਨੀ ਸੌ ਬਾਹਠ ਤੱਕ, ਉਹਨੂੰ ਐਜ ਏ ਆਪਣਾ ਇਹ ਫੈਮਿਲੀ ਉਹ ਵਰਤਦੇ ਰਹੇ ਆ। ਬਾਕੀ ਹੁਣ ਆਪਾਂ ਚੱਲਦੇ ਹਾਂ ਅੱਗੇ ਬਾਰਡਰ ਵਿਲੇਜ ਵੱਲ। ਜਿਹੜਾ ਉਹ ਪਹਿਲਾ ਸੀ ਉਹ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ ਸੀ ਟੈਲੀਗ੍ਰਾਫਿਕ ਸਟੇਸ਼ਨ, ਉਹ ਤਾਂ ਢਹਿ ਢੇਰੀ ਹੋ ਗਿਆ। ਜਿਹੜਾ ਆਪਾਂ ਦੇਖ ਕੇ ਹਟੇ ਹਾਂ ਉਹ ਦੂਜਾ ਸੀ, ਉੱਨੀ ਸੌ ਬਾਹਠ ਤੱਕ ਉਹਨੂੰ ਵਰਤਿਆ ਗਿਆ। ਤੇ ਜਿਹੜਾ ਪਹਿਲੇ ਦਾ ਮਲਬਾ ਕਹਿ ਲਈਏ ਜਾਂ ਇੱਟਾਂ ਕਹਿ ਲਈਏ, ਉਹ ਸਾਹਮਣੇ ਉੱਥੇ ਯੂਕਲਾ ਮੋਟਲ ਬਣਿਆ ਹੋਇਆ, ਉਹਦੇ 'ਚ ਵਰਤਿਆ ਇਹਨਾਂ ਨੇ। ਤੇ ਜਿਹੜੀਆਂ ਇੱਟਾਂ ਸੀ ਉਹ ਹੈਗੀਆਂ ਸੀ ਲਾਈਮਸਟੋਨ, ਲਾਈਮਸਟੋਨ ਦਾ ਬਣਿਆ ਹੋਇਆ ਸੀ ਇਹ। ਤੇ ਹੁਣ ਆਪਾਂ ਚੱਲਦੇ ਹਾਂ, ਤੇ ਮੌਸਮ ਬੜਾ ਖਤਰਨਾਕ ਹੋਇਆ ਹੋਇਆ ਉੱਪਰ, ਸੋਹਣਾ ਲੱਗਦਾ।
ਇਹ ਯੋਕਲਾ ਪਿੰਡ ਆ, ਹਾਈਵੇ ਦੇ ਉੱਤੇ ਆ ਬਿਲਕੁਲ, ਤੇ ਘਰ ਇੱਥੇ ਬਸ ਥੋੜ੍ਹੇ ਜਿਹੇ ਆ। ਤਾਂ ਪੁਲਿਸ ਸਟੇਸ਼ਨ ਵੀ ਹੈਗਾ ਤੇ ਆਪਣਾ ਮੈਨੂੰ ਲੱਗਦਾ ਨਰਸਿੰਗ ਹੋਮ ਵੀ ਹੈਗਾ ਛੋਟਾ ਜਿਹਾ। ਥੋੜ੍ਹੇ ਜਿਹੇ ਘਰ ਆ, ਬਾਹਲਾ ਜ਼ਿਆਦਾ ਵੱਡਾ ਪਿੰਡ ਨਹੀਂ ਹੈਗਾ ਇਹ। ਆਪਾਂ ਫਿਰ ਵੀ ਥੋੜ੍ਹਾ ਜਿਹਾ ਅੰਦਰ ਨੂੰ ਜਾ ਕੇ ਦੇਖ ਕੇ ਆਉਂਦੇ ਆ ਵੀ ਕਿਵੇਂ ਦਾ ਪਿੰਡ ਆ। ਜਿੰਨੇ ਕੁ ਵੀ ਹਜੇ ਤੱਕ ਆਪਾਂ ਨੂੰ ਦੇਖਿਆ, ਇਸ ਪਿੰਡ ਦੇ ਵਿੱਚ ਬਜ਼ੁਰਗ ਹੀ ਆ, ਕਿਉਂਕਿ ਛੋਟੀ ਉਮਰ ਦੇ ਮੈਨੂੰ ਲੱਗਦਾ ਫਿਰ ਜਾਂ ਤਾਂ ਸ਼ਹਿਰਾਂ ਨੂੰ ਨਿਕਲ ਜਾਂਦੇ ਹੋਣਗੇ ਜਾਂ ਜੋ ਵੀ ਆ। ਇੱਧਰ ਵੀ ਹੈਗਾ ਥੋੜ੍ਹੇ ਘਰ ਹੈਗਾ, ਯਾਨੀ ਕਿ ਚਾਲੀ ਪੰਜਾਹ ਕੁ ਘਰ ਜੇ ਆਪਾਂ ਕਹੀਏ ਤਾਂ ਇੰਨੇ ਕੁ ਹੈਗੇ ਆ। ਪੁਲਿਸ ਸਟੇਸ਼ਨ ਹੈਗਾ, ਫਾਇਰ ਬ੍ਰਿਗੇਡ ਦੀ ਵੀ ਹੈਗੀ ਆ, ਨਰਸਿੰਗ ਹੋਮ ਹੈਗਾ। ਬਸ ਇੰਨਾ ਕੁ ਆ। ਜਿਹੜੀ ਆ ਆਪਾਂ ਇੱਕ ਸਟਰੀਟ ਜੀ ਘੁੰਮ ਕੇ ਆਏ ਆ, ਇੰਨੀ ਕੁ ਆ। ਹੁਣ ਆਪਾਂ ਦੁਬਾਰੇ ਜਾ ਕੇ ਫੇਰ ਹਾਈਵੇ ਦੇ ਉੱਤੇ ਚੜ੍ਹ ਜਾਂਗੇ, ਪਿੰਡ ਦੇ ਉੱਤੋਂ ਦੀ ਜਾ ਕੇ। ਇੰਨਾ ਕੁ ਆ ਬਸ, ਇਹ ਛੋਟਾ ਜਿਹਾ ਪਿੰਡ ਆ। ਸਾਹਮਣੇ ਆਪਣੇ ਬਾਰਡਰ ਆ ਗਿਆ ਡਬਲਿਊ ਏ ਤੇ ਸਾਊਥ ਆਸਟ੍ਰੇਲੀਆ ਦਾ, ਵੈਸਟਰਨ ਆਸਟ੍ਰੇਲੀਆ ਤੇ ਸਾਊਥ ਆਸਟ੍ਰੇਲੀਆ ਦਾ ਬਾਰਡਰ। ਆਪਾਂ ਹੁਣ ਕ੍ਰਾਸ ਕਰਨ ਲੱਗੇ ਹਾਂ। ਵੈਸਟਰਨ ਆਸਟ੍ਰੇਲੀਆ ਆਪਣਾ ਇੱਥੋਂ ਫਿਨਿਸ਼ ਹੋ ਜਾਂਦਾ ਤੇ ਸਾਊਥ ਆਸਟ੍ਰੇਲੀਆ ਦੇ ਵਿੱਚ ਆਪਾਂ ਐਂਟਰ ਕਰਨ ਲੱਗੇ ਹਾਂ। ਆਹ ਸਾਹਮਣੇ ਬੋਰਡ ਦੇ ਉੱਤੇ ਲਿਖਿਆ ਹੋਇਆ welcome to south Australia. ਹੁਣ ਆਪਾਂ ਇੱਥੇ ਆਪਣਾ ਪਾਰਕ, ਕੈਰਾਵਨ ਪਾਰਕ ਲੱਭਦੇ ਹਾਂ ਤੇ ਉਹਦੇ 'ਚ ਜਾ ਕੇ ਆਪਾਂ ਪਾਰਕ ਕਰਦੇ ਹਾਂ ਤੇ ਅੱਜ ਰਹਿਣ ਦਾ ਬੰਦੋਬਸਤ ਕਰਦੇ ਹਾਂ ਉੱਥੇ। ਬਾਰਡਰ ਵਿਲੇਜ ਪਹੁੰਚ ਗਏ ਹਾਂ। ਆਹ ਸਾਹਮਣੇ ਸ਼ੈੱਲ ਦਾ ਪੰਪ ਆ ਤੇ ਨਾਲ ਇੱਥੇ ਮੋਟਲ ਬਣਿਆ ਹੋਇਆ। ਆਪਾਂ ਪੁੱਛਦੇ ਹਾਂ ਇਹਨਾਂ ਨੂੰ ਟੈਂਟ ਸਾਈਟ ਬਾਰੇ। ਅਵੇਲੇਬਲ ਤਾਂ ਵੈਸੇ ਹੋਊਗੀ, ਇੱਥੇ ਜ਼ਿਆਦਾ ਭੀੜ ਤਾਂ ਓਬਵੀਅਸਲੀ ਨਹੀਂ ਹੁੰਦੀ। ਬਾਰਡਰ ਵਿਲੇਜ ਤੇ ਸ਼ੈੱਲ ਦਾ ਪੰਪ ਤੇ ਨਾਲ ਇਧਰ ਕੰਗਾਰੂ ਹੋਣੀ ਬੈਠੇ ਆ ਤੇ ਕੰਗਾਰੂ ਦੇ ਹੱਥ ਦੇ ਵਿੱਚ ਬਣਾਇਆ ਵੈਜੀਮਾਈਟ। ਨਾਲ ਲਾਇਆ ਇਹਨਾਂ ਨੇ ਇੱਥੇ board W A South Australia border village. Paris ਹੈਗਾ ਜੀ ਇੱਥੋਂ ਸਤਾਰਾਂ ਹਜ਼ਾਰ ਦੋ ਸੌ ਚਾਰ ਕਿਲੋਮੀਟਰ, ਜਿੱਥੇ ਆਪਾਂ ਨਹੀਂ ਜਾ ਰਹੇ। ਸਤਾਈ ਸੌ ਪੰਜਾਹ ਬ੍ਰਿਸਬੇਨ, ਤੇਰਾਂ ਸੌ ਵੀਹ ਐਡੀਲੇਡ, ਦੋ ਹਜ਼ਾਰ ਅੱਸੀ ਸਿਡਨੀ। ਤੇ ਇਹ ਇੱਥੋਂ ਦੀਆਂ ਲੋਕੇਸ਼ਨਸ ਨੇ। ਪਰਥ ਇੱਥੋਂ ਕਿੱਥੇ ਕਿੰਨਾ ਰਹਿ ਗਿਆ? ਪਰਥ ਮਿਟਿਆ ਜਿਹਾ ਪਿਆ, ਚੰਗੀ ਤਰ੍ਹਾਂ ਲਿਖਿਆ ਨਹੀਂ ਹੋਇਆ ਵੀ ਕਿੰਨਾ। ਬਾਕੀ ਹੁਣ ਆਪਾਂ ਚੱਲਦੇ ਹਾਂ ਇੱਥੇ, ਹੋਰ ਦੇਖਦੇ ਹਾਂ ਕੁਛ। ਆਪਾਂ ਉਹ ਟੈਂਟ ਸਾਈਟ ਬੁੱਕ ਕਰ ਲਈ ਆ, ਤੀਹ ਡਾਲਰ ਲਏ ਆ ਇਹਨਾਂ ਨੇ ਇੱਕ ਰਾਤ ਦੇ। ਪਾਵਰਡ ਸਾਈਟ ਆ, ਬਿਜਲੀ ਦੇ ਦੇਣਗੇ, ਬਾਕੀ ਬਾਥਰੂਮ ਵਾਸ਼ਰੂਮ ਜੋ ਵੀ ਆ ਉਹ ਹੋਊਗਾ ਸਾਰਾ ਕੁਛ ਨਾਲ। ਬਾਕੀ ਇੱਥੇ ਟਰੱਕਾਂ ਵਾਲੇ ਵੀਰ ਖੜ੍ਹੇ ਆ, ਆਪਣੇ ਵਾਲੇ ਬਾਈ ਬਹੁਤ ਜ਼ਿਆਦਾ ਆ, ਕਿਉਂਕਿ ਆਪਣੇ ਜਿਹੜੇ punjabi ਭਾਈ ਆ ਬਹੁਤ ਚੱਲਦੇ ਆ ਇੱਥੋਂ ਮੈਲਬਨ ਸਿਡਨੀ ਤੋਂ ਪਰਥ ਨੂੰ, ਤੇ ਇੱਥੇ ਕਾਫੀ ਟਰੱਕਾਂ ਵਾਲੇ ਖੜ੍ਹੇ ਆ।
ਹਾਂਜੀ, ਬਾਰਡਰ ਵਿਲੇਜ ਆ ਕੇ ਆਪਾਂ ਜਿਹੜਾ ਕੈਰਾਵਨ ਪਾਰਕ ਆ ਉਹਦੇ 'ਚ ਕਾਰ ਕਰ ਲਈ ਆ ਪਾਰਕ ਇੱਧਰਲੀ ਸਾਈਡ, ਤੇ ਹੁਣ ਇੱਥੇ ਟੈਂਟ ਲਾਉਂਦੇ ਆ। ਮੌਸਮ ਅੱਜ ਬਿਹਤਰ ਆ ਕੱਲ੍ਹ ਨਾਲੋਂ। ਕੱਲ੍ਹ ਮੀਂਹ ਪੈਂਦਾ ਸੀ, ਮੀਂਹ ਪੈਂਦੇ 'ਚ ਥੋੜ੍ਹਾ ਜਿਹਾ ਔਖਾ ਵੀ ਟੈਂਟ ਲਾਉਣਾ, ਪਰ ਅੱਜ ਵਧੀਆ ਮੌਸਮ ਆ। ਹੁਣ ਆਪਾਂ ਪਹਿਲਾਂ ਟੈਂਟ ਲਾਉਂਦੇ ਆ, ਦਿਨ ਖੜ੍ਹੇ ਖੜ੍ਹੇ ਸੂਰਜ ਵੀ ਢਲ ਚੱਲਿਆ, ਤੇ ਉਦੋਂ ਪਹਿਲਾਂ ਆਪਾਂ ਟੈਂਟ ਲਾ ਲਈਏ ਆਪਣਾ।